ਚੋਟੀ ਦੀਆਂ ਹੁੰਦੀਆਂ ਸੋਹਣਿਆ, ਇਹਦੀਆਂ ਬਾਲਾਂ ਵੀ ਚੋਟੀ ਦੀਆਂ ਹੁੰਦੀਆਂ। ਪਰ ਦੇਖਾਂਗੇ ਵੀ ਹੁਣ ਕੌਣ ਬੱਲੇ ਬੱਲੇ ਕਰਾਵੇਗਾ। ਮੋਗੇ ਵਾਲਾ ਹੁਸ਼ਿਆਰਪੁਰੀਆ, ਮੋਗੇ ਵਾਲਾ ਹੁਸ਼ਿਆਰਪੁਰੀਆ।
ਆਓ ਰੇਖਾ ਰੇਖ ਮੁੰਡਾ ਬਾਗਾ ਬਹਾਰਾ ਦੇ ਜ਼ਿਲ੍ਹੇ ਦਾ, ਜਿਹੜਾ ਵੀ ਖਿਡਾਰੀ ਮੋਗੇ ਦਾ 3 ਵਿਕਟਾਂ ਲੈਂਦਾ ਨਾ, ਤੇ ਜੇਮਸਨ ਕਹਿੰਦਾ ਵੀ ਆਪਾਂ ਵੱਡੇ ਮਾਣ ਕਰਨੇ 2100 ਦੇ। ਜੇਮਸਨ ਭਰਾ।
ਧੰਨਵਾਦ ਆ ਸੋਹਣਿਆ। ਆਓ ਸਾਹਮਣੇ ਬਾਲ ਪਾਉਂਦੀ ਅਮਨ ਵਧਿਆ ਹੋਇਆ ਮੋਗੇ ਵਾਲਾ, ਇੱਧਰ ਹੁਸ਼ਿਆਰਪੁਰੀਆ ਖੜਕੇ ਰੜਕੇ ਖੜਕੇ ਦੜਕੇ, ਓਏ ਬੁੱਕਣ ਵਾਲੇ ਜੱਜ।
ਆਓ ਰੇਖਾ ਰੇਖ, ਖੜਕੇ ਦੜਕੇ ਖੜਕੇ ਦੜਕੇ, ਆਓ ਖੜਕੇ ਦੜਕੇ ਹੁੰਦੇ ਆ। ਨਿੰਮਾ ਬਾਈ ਲੰਡੇ ਕਲਾ ਕਹਿੰਦਾ ਵੀ ਕਾਕੇ ਦੇ 6 ਛੱਕੇ ਰੁਪਈਆ 11,000 ਦਿੱਤਾ ਜਾਣਾ ਹੈ। ਆਓ ਰੇ ਕਾਕਾ ਹੱਸੀ ਜਾਂਦਾ ਹੈ ਵੀ ਗੱਲ ਜਾਂਦੀ ਪਤਾ ਨਹੀਂ ਕਿੱਧਰ ਨੂੰ ਹੈ, ਪਰ ਕੱਕੋ ਵਾਲੇ ਨੇ 2 ਛੱਕੇ ਲਗਾਤਾਰ ਮਾਰ ਦਿੱਤੇ। ਆਹ ਮੁੰਡਾ ਮੋਗੇ ਦਾ ਅਮਰ, ਆਹ ਦੇਖਦਾ ਮੈਦਾਨ ਵਿੱਚ ਪੈਂਦੀ ਬਾਲ, ਹੁਸ਼ਿਆਰਪੁਰੀਆ ਹੁਸ਼ਿਆਰਪੁਰੀਆ ਹੁਸ਼ਿਆਰਪੁਰੀਆ।
ਓ ਤੀਜਾ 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 ਛੱਕਾ ਹੈ ਔਰ ਤੀਜਾ ਛੱਕਾ ਵੱਜ ਗਿਆ ਤੇ 500 ਹੈ ਕਹਿੰਦੇ ਬੱਲੇਬਾਜ਼ ਲਈ। 6 ਛੱਕੇ 1100 ਦੇ ਹੋਣੇ ਐ, 6 ਛੱਕੇ 1100 ਦੇ ਹੋਣੇ ਐ। ਆਓ ਚੌਥਾ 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 ਚੌਥਾ, ਓਏ ਚੌਥਾ ਛੱਕਾ ਵੱਜ ਗਿਆ।
ਆਓ ਚੌਥਾ ਚੌਥਾ ਚੌਥਾ, ਆਓ ਵੇਖ ਮੈਦਾਨ ਵਿੱਚ ਵੀ ਮਿੱਤਰਾਂ ਦੇ ਕੱਪ ਉੱਤੇ ਸਾਰੇ ਐਨਆਰਆਈ ਭਰਾ, ਟੂਰਨਾਮੈਂਟ ਪ੍ਰਬੰਧਕ ਕਮੇਟੀ ਬਾਈ ਜੇਡੀ ਹੋਣੀ ਮਨੀ ਹੋਣੀ ਕਹਿੰਦੇ ਆ ਵੀ ਨਿੰਦੀ ਬਾਈ ਦਾ ਕੰਮ ਸਾਨੂੰ ਬਹੁਤ ਵਧੀਆ ਲੱਗਾ ਤੇ ਨਿੰਦੀ ਬਾਈ ਦਾ ਸਨਮਾਨ 7100 ਰੁਪਿਆ ਤੇ ਪਲੱਸ ਵਾਲਪੇਪਰ ਨਾਲ ਕੀਤਾ ਇਹਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। 4 ਦਿਨ ਜਿਹੜਾ ਮੇਰੇ ਵੀਰੋ ਕੰਮ ਛੱਡਦਾ ਨਿੰਦੀ ਬਾਈ ਤੇ ਸ਼ੀਰੇ ਬਾਈ ਜਦੋਂ ਕੰਮ ਤੋਂ ਆ ਜਾਂਦਾ ਨਾ ਟੂਰਨਾਮੈਂਟ ਤੋਂ ਬਾਹਰ, ਜਿਹੜੇ ਪਿੰਡ ਦੇ ਬੱਚੇ ਆ ਉਹਨਾਂ ਨੂੰ ਮਿਹਨਤ ਲਵਾਉਣਾ। 1000 ਕਮਲ ਬਾਈ ਕਹਿੰਦਾ ਆਪਣਾ ਪਾ ਦੋ, 8100 ਦਾ ਜਿਹੜੀ ਕਹਿੰਦਾ ਸਨਮਾਨ, ਪਰ 6 ਛੱਕੇ,
ਓਏ ਹੇ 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 ਹੇ, 6 ਛੱਕੇ ਵੱਜ ਗਏ ਕੁੰਵਰ ਜੋ।
ਆਓ 6 ਛੱਕੇ,
ਹਾਏ ਓਏ ਮੇਰਾ ਰੱਬਾ, ਅੱਜ ਕੋਈ ਆਏ ਨਾ ਕਹਿ ਦੂ ਮੈਂ ਤੇ ਸੌਖੀਆਂ ਹੀ ਸਿੱਟਤੀਆਂ, ਅੱਜ ਕੋਈ ਆਏ ਨਾ ਕਹਿ ਦੂ ਆਹ ਮੈਂ ਤੇ ਸੌਖੀਆਂ ਹੀ ਸਿੱਟਤੀਆਂ। ਪਰ ਦਲੇ ਪਾਸੇ ਲੈ ਵੀ ਚੱਡੋ, ਗੱਲ ਟਿਕਾਣੇ ਲੱਗੀ ਪਈ ਐ। ਹੁਣ ਕਹਿਣਾ ਬਣਦਾ ਹੈ ਵੀ ਮਿੱਤਰਾਂ ਦੇ ਕੱਪ ਤੇ ਕੁੜੇ।
ਆਓ ਵੇਖ ਲਲਕਰੇ ਪੈਂਦੇ ਮਿੱਤਰਾਂ ਦੇ ਕੱਪ ਦੇ ਕੁੜੇ, ਵੇਖ ਲਲਕਰੇ ਵੀ ਹੁਣੀ ਬੱਲੇ ਬੱਲੇ ਕਰਾ ਰਿਹਾ, ਉਸੇ ਕਲੱਬ ਲਈ ਖੇਡਦਾ। ਨਿਆਜ ਦੀਆਂ ਬਾਲਾਂ ਨੇ ਹੁਸ਼ਿਆਰਪੁਰੀਆ ਬਾਗਾ ਬਹਾਰਾਂ ਦੇ ਇਲਾਕੇ ਦਾ ਵਿਸ਼ੇਰੇ ਦਾ ਜੇਤੂ ਮੁੰਡਾ ਹੁੰਦੀ ਬੱਲੇ ਬੱਲੇ।
ਲਾ ਸਾਹਮਣੇ ਕਹਿੰਦੇ ਵਿਸ਼ੇਰੇ ਰਾਜੇ ਤੂੰ ਪਰਾ ਕਹਿੰਦੇ ਮੋਟਰਸਾਈਕਲ ਜਿੱਤਿਆ ਸ਼ਾਹਕੋਟ ਚੋਂ। ਆਓ ਪੈਂਦੀ ਬਾਲ, ਬੱਲੇ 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 ਬੱਲੇ।
ਆਓ ਬੱਲੇ ਆਓ ਬੱਲੇ ਆਓ ਬੱਲੇ, ਵੇਖ ਮੈਦਾਨ ਵਿੱਚ ਰਨ ਫੇਰ ਜਿਹੜੇ 6 ਸੱਤਵਾਂ ਛੱਕਾ ਲਗਾਤਾਰ ਹੁਸ਼ਿਆਰਪੁਰੀ ਦੇ ਘਰੇ ਮਾਰ ਦਿੱਤਾ। ਚੁੱਪ ਕੀਤੇ ਵਾਲਾ ਹੋ ਤਕੜਾ, ਮੋਗੇ ਵਾਲਾ ਹੋ ਤਕੜਾ। ਆਓ ਮੁੰਡੇ ਬੈਠੇ ਆ, ਕੋਈ ਕਹਿੰਦਾ 2100 ਦੇਣਾ, ਕੋਈ ਕਹਿੰਦਾ 3100 ਦੇਣਾ, ਪਰ ਵੇਖ ਲੈ ਪਲਾਨ ਜਾਲੀਆਂ ਨਾਲ ਲੱਗਿਆ ਖੜਾ ਵੀ ਬਾਨਾ ਤੇ।
ਵਾਕਈ ਵਾਕਈ ਇਹਦੇ ਇਹਦੇ 7 ਛੱਕੇ ਹੋ ਗਏ, 3 ਛੱਕੇ ਹੋਰ। ਕਮਲ ਬਾਈ ਕਹਿੰਦਾ 1100 ਦੇ ਹੈ, ਹੁਣ ਤੋਂ 3 ਛੱਕੇ ਹੋਰ 1100 ਦੇ। ਨਿਆਜ ਕਹਿੰਦੇ ਚੁੱਪ ਕੀਤੀ ਵਾਲਾ, ਪਰ ਮੁੰਡਾ ਮੋਗੇ ਵਾਲਾ ਵੱਜਦਾ।
ਆਓ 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 ਹੁਸ਼ਿਆਰਪੁਰੀਆ,
ਆਓ ਛੱਕਾ, ਓਏ ਕੱਕੋਂ ਵਾਲਾ ਧੂੜ ਕੱਢੀ ਆਉਂਦਾ ਕੱਕੋਂ ਵਾਲਾ।
ਆਓ ਅੱਠਵਾਂ ਛੱਕਾ, ਅੱਠਵਾਂ ਛੱਕਾ ਵੱਜ ਗਿਆ ਮੈਦਾਨ ਵਿੱਚ, ਅੱਠਵਾਂ ਛੱਕਾ।
2 ਛੱਕੇ ਹੋਰ 1100 ਹੋਰ ਦਿੱਤਾ ਜਾਣਾ। ਪਹਿਲਾਂ 1500 ਪਹੁੰਚਦਾ ਕਰਤਾ ਮੁੰਡਿਆਂ ਨੇ, 1100 ਹੋਰ ਦਿੱਤਾ ਜਾਣਾ। ਆਹ ਚੁੱਪ ਕੀਤੀ ਵਾਲਾ ਨਹੀਂ ਹੁਣ।
ਉਹਦੇ ਸਾਲ ਲੱਖ ਤੇ ਨਾਲ ਮੁੰਡੇ ਕਹਿੰਦੇ ਵੀ ਵੱਡੇ ਮਾਣ ਕਰ ਰਹੇ ਆਪਾਂ। ਬਾਲਾਂ ਬਾਉਂਡਰੀ ਨਿਆਲ ਕਰੇ ਚੁੱਪ ਕੀਤੀ ਦਾ। ਉਧਰਲੇ ਪਾਸੇ ਹੁਸ਼ਿਆਰਪੁਰੀਆ ਧੂੜਕੋਟੀਆ ਪੀਤਾ ਤਕੜਾ ਲਾਈਵ, ਵੱਡੇ ਮੇਲੇ ਦੀ ਗੱਲ ਵੱਡੀ, ਹੁਸ਼ਿਆਰਪੁਰੀਆ ਹੋ ਤਕੜਾ।
ਲਾਓ ਸਾਹਮਣੇ ਕਹਿੰਦੇ ਨਿਆਜ, ਇੱਕ ਹੋਰ, ਇੱਕ ਹੋਰ, ਇੱਕ ਹੋਰ, ਇੱਕ ਹੋਰ ਛੱਕਾ ਵੱਜ ਗਿਆ।
10 ਛੱਕੇ 1100। ਹੇ ਇੱਕ ਹੋਰ, ਇੱਕ ਹੋਰ, ਇੱਕ। ਉਹ ਬਾਈ ਯਾਰ ਜੇ ਤੇ ਹੁਸ਼ਿਆਰਪੁਰੀਆ ਦਾ ਕੰਮ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ।
ਆ ਬਾਲ ਤੇ ਛੱਕਾ ਪ੍ਰਬੰਧਕ ਕਹਿੰਦੇ 1100 ਦਿੱਤਾ ਜਾਣਾ। ਆ ਬਾਲ ਤੇ ਛੱਕਾ ਪ੍ਰਬੰਧਕ ਕਹਿੰਦੇ 1100 ਦਿੱਤਾ ਜਾਣਾ ਮੇਰੇ ਵੀਰੋ। ਆਓ ਕਹਿੰਦੇ ਨਿਆਜ ਦੀਨ ਹੈ ਮੁੰਡਾ, ਕਹਿੰਦੇ ਬਾਲ ਪੌਰੀ ਫੇਰ ਵਾਧਾ ਹੈ, ਆਪਣੇ ਭਾਈ ਨਾਲ ਰਾਇ ਸਲਾਹ ਕਰਦਾ ਵੀ ਦੱਸ ਕਿੱਥੇ ਸਿੱਟਾਂ, ਦੱਸ ਕਿੱਥੇ ਸਿੱਟਾਂ ਗੁਰੂ ਦੇ।
ਆਓ ਦੇਖ 10 10 ਪਰ ਲਾਰਾ ਬੈਠਾ ਨੂਰਪੁਰੀਆ, ਉਹ ਕਰਾਂ ਨਿਆਜ਼ ਆਊਟ ਕਰਦਾ, 1100 ਨਿਆਜ਼ ਨੂੰ ਦੇ ਦਾਂਗੇ। ਬਾਲ ਪੈਂਦੀ ਆ ਹੁਸ਼ਿਆਰਪੁਰੀਆ ਫੇਰ 10ਵਾਂ ਛੱਕਾ ਲਗਾਤਾਰ, 10ਵਾਂ ਛੱਕਾ ਲਗਾਤਾਰ, 10ਵਾਂ ਛੱਕਾ।
ਓ ਹੋ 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 ਹੋ।
ਆਓ ਦੇਖ ਲੈ ਡਾਲੇ ਦਾ ਜੋਤ ਆਇਆ ਹੋਇਆ ਹੈ। ਆਹ ਮੁੰਡਾ ਕਰਾਂ ਵੀ ਆਹ ਮੁੰਡੇ ਤੇ ਆਖਾਂ ਆਹ ਖੜਾਉਣਾ ਕਿਤੇ ਨਾ ਕਿਤੇ। ਵੇਖ ਹੁਸ਼ਿਆਰਪੁਰੀਆ ਮੈਦਾਨ ਵਿੱਚ ਬੱਲੇ ਬੱਲੇ ਕਰਾਉਣਾ ਹੈ। ਬਾਬੇ ਲక్ష్ਮਣ ਦਾ ਯਾਰ ਵੀ ਆਇਆ ਹੈ। ਬਾਲਾਂ ਬਾਉਂਡਰੀ ਵੇਖ ਇਧਰਲੇ ਪਾਸੇ।
ਲਾਲ ਸਾਹਮਣੇ ਇਧਰਲੇ ਪਾਸੇ ਮੁਕਾਬਲਾ ਕਰੇ ਚੋਟੀ ਨੇ ਮੇਰੇ ਵੀਰੋ, ਖੇਡਦੇ ਮੈਦਾਨ ਦੇ ਵਿੱਚ ਇੱਥੇ ਰੱਖ। ਆਓ ਦੇਖ ਲੰਬੂ ਐਨ ਕੁੜਤਾ ਪਜਾਮਾ ਵੀ ਫੱਬਦਾ ਹੈ। ਆਓ ਕਹਿੰਦੇ ਵੱਡਾ ਮੇਲਾ ਮੁੰਡਿਆਂ ਦਾ। ਹਾਏ ਓਏ ਮੇਰਿਆ ਰੱਬਾ, ਓਏ ਹੁਸ਼ਿਆਰਪੁਰੀ ਨੂੰ ਕੀ ਹੋ ਗਿਆ ਹੈ? ਆਓ ਵੇਖ ਲਾ ਧੂੜ ਕੱਢੀ ਆਉਂਦਾ ਹੈ ਮੁੰਡੇ ਨੇ 11 ਛੱਕੇ ਲਗਾਤਾਰ ਹੀ ਮਾਰਦੇ ਆ। ਭਾਈ ਜਿੰਨੇ ਵੀ ਗਰਾਊਂਡ ਨਾਲ ਜੁੜਿਆ ਤਾੜੀ ਤਾਂ ਮਾਰੋ ਮੁੰਡੇ ਲਈ।
ਆਓ 11 ਛੱਕੇ, 11 ਛੱਕੇ, ਆਓ ਦੇਖ 11 ਛੱਕੇ ਅੰਬੂ ਬਾਈ ਲਗਾਤਾਰ ਹੁਸ਼ਿਆਰਪੁਰੀਏ ਨੇ ਜਿਹੜੇ ਮਾਰ ਦਿੱਤੇ। ਮਾਇਆ ਨਾਲ ਦੀ ਨਾਲ ਮੁੰਡੇ ਜਿਹੜੀ ਪੁੱਜਦੀ ਕਰੀ ਤੁਰੇ ਆਉਂਦੇ।
ਇੱਧਰ ਨੂੰ ਜਾਂਦਾ ਹੈ ਤੇ ਪੜਾਕੇ ਕਿਤੇ ਪੈਣਗੇ 21 ਹਜ਼ਾਰ ਮੈਂ ਆਉਦੀ ਇੱਕ ਸੀਰੀਆਂ ਦਿੱਤੀਆਂ ਜਾਣੀਆਂ। ਇੱਧਰ ਉਹ ਕੱਕੋ ਵਾਲਾ, ਕੱਕੋ ਵਾਲਾ, ਕੱਕੋ ਵਾਲਾ।
ਬਾਈ ਯਾਰ 12 ਛੱਕੇ ਲਗਾਤਾਰ ਵੱਜ ਗਏ, ਇੱਕ ਵਾਰੀ ਤਾੜੀਆਂ ਤੇ ਹੁਸ਼ਿਆਰਪੁਰੀਏ ਨਾਲ ਤੇ।
ਹਾਏ ਹਾਏ ਓਏ ਮੇਰੇ ਮੁਲਖਾ, ਐਨ ਕਹਿੰਦੇ ਹਿੱਲ ਗਿਆ ਮੁਲਖੋ, ਹਿੱਲ ਗਿਆ ਕਾਸਕੋ ਕ੍ਰਿਕਟ। ਇੱਧਰ ਕਹਿੰਦੇ ਮੈਨੂੰ ਲੱਗਦਾ ਇੱਕ ਹੋਰ, ਇੱਕ ਹੋਰ, ਇੱਕ ਹੋਰ।
ਆਹ ਗੱਲਾਂ ਕਰਕੇ ਲੰਡੇ ਕਾਲੇ ਨੰਬਰਦਾਰ ਮਾਣ ਕਰ ਰਿਹਾ। ਦੀਪ ਹੋਣੀ ਆਏ ਹੋਇਆਂ ਨੂੰ ਹੋਣੀ ਵੱਡਾ ਮੇਲਾ।
ਤੇ ਕੱਕੋ ਵਾਲਾ।
ਲੈ ਵੀ ਕਮਲ, ਕੀ ਕਹੀਏ ਇਹਨੂੰ ਹੁਣ? ਹਾਂ, ਕੀ ਕਹੀਏ ਇਹਨੂੰ? ਆਓ ਸਾਹਮਣੇ ਕੱਕੋਂ ਵਾਲਾ ਫੇਰ ਗਿਆ, ਕੱਕੋਂ ਵਾਲਾ ਫੇਰ ਗਿਆ, ਕੱਕੋਂ ਵਾਲਾ ਫੇਰ ਗਿਆ, ਕੱਕੋਂ ਵਾਲਾ ਫੇਰ ਗਿਆ।
ਆਓ ਵੇਰ ਗਿਆ, ਵੇਰ ਗਿਆ।
ਹਾਂ, ਜਿਹੜੀ ਸਾਈਡ ਤੇ ਡਿੱਗਦੀ ਉਹ ਵਾਈਡ ਹੋ ਜਾਂਦੀ ਹੈ ਤੇ ਨਹੀਂ ਤੇ ਛੱਕਾ ਹੀ ਵੱਜਦਾ ਹੈ।
ਆਓ ਦੇਖ ਲੈ ਸ਼ੀਰਾ ਜਿਹੜੀ
13 ਛੱਕੇ ਮਾਰੀ ਬੈਠਾ ਲਗਾਤਾਰ।
ਹਾਂ, ਜਿਹੜੀ ਬੈਟ
13 ਛੱਕੇ
ਮਾਰੀ ਬੈਠਾ, ਜਿਹੜੀ ਬੈਟ ਤੋਂ ਪਾਸੇ ਡਿੱਗਦੀ ਉਹ ਵਾਈਡ ਹੋ ਜਾਂਦੀ ਹੈ, ਜਿਹੜੀ ਬੈਟ ਤੇ ਲੱਗ ਰਹੀ ਉਹ ਬਾਹਲੀ ਦੂਰ ਡਿੱਗਦੀ ਹੈ। ਜਿਹੜੀ ਵੇਖ ਲੈ ਵੀ ਇਧਰਲੇ ਪਾਸੇ ਬੈਟ ਤੇ ਲੱਗ ਰਹੀ ਹੈ ਨਾ, ਉਹ ਪਾਸੇ ਹੋ ਜਾਂਦੀ ਹੈ। ਪਰ ਕਾਸ਼ ਕਰੇ ਮੋਗੇ ਦਾ। ਆਓ ਮੈਦਾਨ ਵਿੱਚ ਬਾਲਾਂ ਕਰਨਾ ਸਿੰਘਾਂ ਵਾਲੀਆ ਸੀਪਾ ਵੀ ਆਇਆ ਹੋਇਆ ਹੈ ਬਾਲਾਂ ਪਾਉਣ ਲਈ ਕਰੇ ਕਾਸ਼ ਤਿਆਰ। ਇੱਕ ਵਾਰੀ ਫੇਰ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ।
14ਵਾਂ, 14ਵਾਂ, 14ਵਾਂ ਛੱਕਾ ਲਗਾਤਾਰ। ਕਾਸਕੋ ਹਿੱਲ ਗਈ ਮੁਲਖੋ।
ਆਓ ਵੇਖ ਲੈ, ਆਓ ਵੇਖ ਲੈ, ਆਓ ਵੇਖ ਲੈ, ਡਾਲੇ ਵਾਲਾ ਗਿੰਦੂ ਕਹਿੰਦਾ ਵੀ ਆਹ ਅੰਦਾਜ਼ 'ਚ ਖੇਡਿਆ ਕਰ ਰਿਹਾ ਹੈ।
ਲੈ ਵੀ ਇੱਕ ਮਿੰਟ, ਮਾਈਕ ਬੰਦ ਕਰਾਂਗੇ ਜੇ ਗੁਰੀ ਦੀ ਖੇਡ ਹਲੇ ਵੀ ਵਧੀਆ ਨਹੀਂ ਲੱਗੀ। ਤਾੜੀਆਂ ਜ਼ੋਰਦਾਰ ਮਾਰੋ ਯਾਰ, ਕੀ ਕੁਝ ਕਰੀ ਜਾਂਦਾ ਮੁੰਡਾ। ਹਲੇ ਵੀ ਵਧੀਆ ਨਹੀਂ ਲੱਗੀ ਤੇ ਫਿਰ ਤਾੜੀ ਦੱਸੋ ਕਦੋਂ ਵੱਜਣੀ ਹੈ? 14 ਛੱਕੇ ਆ, ਸਮਝ ਸੋਹਣਿਆ। ਲੈ ਵੀ ਜੁੱਧ ਦੱਸ ਇਹਨੂੰ ਵੀ ਕਹਿਣਾ ਕੀ ਆ ਮੈਂ, ਜੇ ਹਲੇ ਵੀ।